ਤਿੰਨ ਤਿੰਨ ਲੱਖ ਸੱਤਰ ਹਜ਼ਾਰ ਦੀ ਚੋਰੀ ਦਾ ਮੇਰੇ ਸਾਡੇ ਸਾਡੇ ਇਲਜ਼ਾਮ ਲਾਇਆ। ਤਨਖਾਹ ਮੇਰੀ ਰੋਕੀ ਉਹ ਪੰਜ ਸਾਲ ਦੀ। ਸਾਡੇ ਜੀ ਮੈਂ ਤਾਂ ਕਹਿੰਦਾ ਮੁੜ ਕੇ ਕੰਮ ਕਰਨਾ ਹੀ ਨਹੀਂ, ਸੋਸ਼ਲ ਕੰਮ ਨਹੀਂ ਕਰਨਾ ਮੈਂ ਪਿੰਡ ਦਾ, ਛੱਡ ਦੇਣਾ ਸਾਰਾ। ਉਹ ਕਹਿੰਦੇ ਤੁਸੀਂ ਕਿ ਬ- ਬੜੇ ਕਿਉਂ ਇਸ ਕੰਮ ਦੇ ਵਿੱਚ, ਕੀ ਜ਼ਰੂਰਤ ਆ?
ਤਕਰੀਬਨ ਅੱਧੀ ਪੌਣੀ ਦਿਹਾੜੀ ਤੁਹਾਨੂੰ ਕੰਮ ਹੀ ਦਿਖਾਲਣ 'ਤੇ ਬਤੀਤ ਹੋ ਜਾਊਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਵਿਕਾਸ ਦੀ ਗੱਲ ਚੱਲੀ ਹੈ ਤਾਂ Pind Nasrala ਪਹੁੰਚੇ ਹਾਂ। ਪੰਜਾਬ ਸਰਕਾਰ ਵੱਲੋਂ ਕਿਹੋ ਜਿਹੇ ਉਪਰਾਲੇ ਕੀਤੇ ਜਾ ਰਹੇ ਨੇ ਵਿਕਾਸ ਕਾਰਜਾਂ ਨੂੰ ਲੈ ਕੇ, ਪਿੰਡਾਂ ਦੀ ਅਰਥ ਵਿਵਸਥਾ ਨੂੰ ਲੈ ਲਈਏ ਜਾਂ ਪਿੰਡ ਦਾ ਵਿਕਾਸ ਲੈ ਲਈਏ, ਗਲੀਆਂ ਨਾਲੀਆਂ, ਸੀਵਰੇਜ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਜੋ ਵਿਕਾਸ ਕਾਰਜ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਤੇ ਕਿੱਦਾਂ ਦੇ ਉਪਲਬਧੀਆਂ ਸਰਕਾਰ ਵੱਲੋਂ ਕੀਤੀਆਂ ਗਈਆਂ ਨੇ। ਤੇ ਸਾਡੇ ਨਾਲ ਜੁੜੇ ਨੇ ਪਿੰਡ ਦੇ ਸਰਪੰਚ ਸਾਹਿਬ ਤੇ ਨਾਲ ਸਾਡਾ ਮੌਜੂਦਾ ਮੈਂਬਰ ਪੰਚਾਇਤ, ਜੋ ਇਸ ਬਾਰੇ ਸਾਨੂੰ ਜਾਣਕਾਰੀ ਦੇਣਗੇ ਤੇ ਅਸੀਂ ਆਪਣੇ ਦਰਸ਼ਕਾਂ ਤੱਕ ਤੇ ਪੰਜਾਬ ਸਰਕਾਰ ਤੱਕ ਉਹ ਸਾਹਮਣੇ ਲਿਆ ਕੇ ਤੇ ਇਹਨਾਂ ਦੇ ਵਿਕਾਸ ਕਾਰਜਾਂ ਵਿੱਚ ਜੋ ਵਾਧਾ ਹੋਵੇਗਾ ਤੇ ਉਹ ਸਰਕਾਰ ਦੀ ਇੱਕ ਪਹਿਲ ਕਦਮੀ ਹੋਵੇਗੀ। ਸਵਾਗਤ ਹੈ ਸਰਪੰਚ ਸਾਹਿਬ G B C update ਦੇ ਵਿੱਚ ਜੀ।
ਜੀ, thank you, thank you.
ਤੁਸੀਂ ਮੌਜੂਦਾ ਸਰਪੰਚ ਰਹੇ ਹੋ ਨਸਰਾਲਾ ਪਿੰਡ ਦੇ ਜੀ। ਜੇ ਵਿਕਾਸ ਕਾਰਜਾਂ ਦੀ ਗੱਲ ਕਰੀਏ ਤਾਂ ਕਿੱਥੋਂ ਤੱਕ ਵਿਕਾਸ ਕਾਰਜ ਤੁਹਾਡੇ ਪਿੰਡ ਦੇ ਹੋ ਚੁੱਕੇ ਨੇ, ਕਿੱਦਾਂ ਦੀਆਂ ਉਪਲਬਧੀਆਂ ਤੁਹਾਡੀਆਂ ਪਹਿਲਾਂ ਨਾਲੋਂ ਕਿੰਨੀਆਂ ਕੁ ਉਪਲਬਧੀਆਂ ਹੋ ਚੁੱਕੀਆਂ ਪਿੰਡ ਦੀਆਂ?
ਵਿਕਾਸ ਤਾਂ ਪਿੰਡ ਦਾ ਕਾਫੀ ਹੋਇਆ, ਲੇਕਿਨ ਇੰਟਰਫੀਰੈਂਸ ਗੌਰਮੈਂਟ ਦੀ ਬਹੁਤ ਆ। ਵਿਕਾਸ ਵੱਲੋਂ ਅਸੀਂ ਆਪਣੇ ਵੱਲੋਂ ਜਿੱਥੇ ਅ, ਪੁਰਾਣੀ ਅ, ਟਾਇਲ ਚੱਲ ਸਕਦੀ ਉਹ ਚਲਾਈ ਆ, ਨਵੀਂ ਨਹੀਂ ਲਾਈ। ਲੇਕਿਨ ਉਹਨਾਂ ਕ- ਕਰਨ ਦੇ ਬਾਵਜੂਦ ਉਹ ਜਿਹੜਾ ਸਾਨੂੰ ਸਿੱਟਾ ਮਿਲਿਆ ਨਾ, ਉਹ ਬਹੁਤ ਮਾੜਾ ਮਿਲਿਆ।
ਕੀ ਸਿੱਟਾ ਮਿਲਿਆ ਜੀ?
ਸਿੱਟਾ ਚੋਰੀ ਦਾ ਸਿੱਟਾ, ਹੋਰ ਵੀ ਤੁਸੀਂ ਚੋਰੀ ਕੀਤੀ ਆ।
ਕਿੱਥੇ? ਹਾਂਜੀ। ਅੱਛਾ ਜੀ।
ਹਾਂ, ਤਿੰਨ ਤਿੰਨ ਲੱਖ ਸੱਤਰ ਹਜ਼ਾਰ ਦੀ ਚੋਰੀ ਦਾ ਮੇਰੇ ਸਾਡੇ ਸਾਡੇ ਇਲਜ਼ਾਮ ਲਾਇਆ।
ਅੱਛਾ, ਤੁਹਾਡੇ ਤੇ ਚੋਰੀ ਦਾ ਇਲਜ਼ਾਮ ਲੱਗਾ ਤਿੰਨ ਲੱਖ ਸੱਤਰ ਹਜ਼ਾਰ ਦਾ,
ਚੋਰੀ ਦਾ ਤਿੰਨ ਲੱਖ ਸੱਠ ਹਜ਼ਾਰ ਚੋਰੀ ਤੁਸੀਂ ਕੀਤਾ ਇਹ ਗੌਰਮੈਂਟ ਦਾ ਪੈਸਾ ਪੰਚਾਇਤ ਦੇ ਵਿੱਚੋਂ।
ਪਰ ਤੁਹਾਡੇ ਵੱਲੋਂ ਉਹ ਵਿਕਾਸ ਦੇ ਕੰਮਾਂ ਵਿੱਚ ਵਰਤਿਆ ਗਿਆ।
ਵੈਸੇ ਕੰਮਾਂ 'ਤੇ ਵਰਤਿਆ, ਉਹ 'ਤੇ ਜ਼ਿਆਦਾ ਵਰਤਿਆ ਗਿਆ, ਆਪਣੇ ਕੋਲੋਂ ਵੀ ਲਾਏ ਆ। ਇਹ ਨਹੀਂ ਕਿ ਸਿਰਫ ਇਹੋ ਇਹ ਇਹ ਇਹਨਾਂ ਦੇ ਪੈਸਾ ਯੂਜ਼ ਕੀਤਾ, ਆਪਣੇ ਵੀ ਲਾਏ ਆ। ਇਹ ਪਿੰਡ ਦੀਆਂ ਸਾਰੀਆਂ ਸੜਕਾਂ ਬਣਾਈਆਂ, ਸਾਰੀਆਂ ਗਲੀਆਂ ਨਾਲੀਆਂ ਸਾਰੀਆਂ ਬਣਾਈਆਂ, ਸਭ ਕੁਛ ਕੀਤਾ। ਔਰ ਇਹਨਾਂ ਦੇ ਵਰਕਰ ਆਉਂਦੇ, ਇਹ ਇਹ ਬੰਦੇ ਕੰਮ 'ਤੇ ਲਾਉਂਦੇ ਆ, ਇਹੋ ਹੀ ਦੇਖਭਾਲ ਕਰਦੇ ਆ ਇਹਨਾਂ ਦਾ। ਜੀ ਏ ਹੁੰਦਾ ਉਹ ਕੀ ਆ, ਜੇਈ ਜੇਈ ਦੇਖਦਾ, ਜੇਈ ਦੇਖਣੇ ਨਹੀਂ ਆਇਆ। ਉਹ ਸੈਕਟਰੀ ਨੂੰ ਕਹਿੰਦੇ ਸੀ ਦੇਖ ਲਓ ਇਹ ਸਾ- ਕੰਮ ਹੋਇਆ, ਕਹਿੰਦਾ ਮੈਂ ਕਰ ਲਿਆ ਸਾਰੀ ਗੱਲ, ਵੀਡੀਓ ਸਾਹਿਬ ਨਾਲ, ਬਿਲਕੁਲ ਤੁਹਾਡਾ ਕੰਮ ਠੀਕ ਆ, ਉੱਥੇ ਬਿਲਕੁਲ ਠੀਕ ਹੋ ਗਿਆ। ਹੁਣ ਬਾਅਦ ਦੇ ਵਿੱਚ ਨੁਕਸ ਕੱਢ- ਨੁਕਸ ਕੱਢਣ ਲੱਗੇ ਉਹ ਪੰਜਾਂ ਸਾਲਾਂ ਦੇ ਬਾਅਦ।
ਤਨਖਾਹ ਦਾ ਵੀ ਦੱਸ ਦਿਓ ਕਿ
ਤਨਖਾਹ ਮੇਰੀ ਰੋਕੀ ਉਹ ਪੰਜ ਸਾਲ ਦੀ, ਹਾਲਾਂਕਿ ਕੋਈ ਗੱਲ ਨਹੀਂ ਆ, ਪੈਸੇ ਸਾਡੇ ਆ, ਸਾਡੇ ਫੰਡ ਦੇ ਵਿੱਚੋਂ ਗਏ ਆ ਤੇ ਤਨਖਾਹ ਮੇਰੀ, ਲੇਕਿਨ ਉਹ ਸਿਰਫ ਸਾਈਨ ਕਰਕੇ ਬੀ ਡੀ ਓ ਸਾਹਿਬ ਦੇ ਹੁਣ ਬੀ ਡੀ ਓ ਸਾਹਿਬ ਜਵਾਬ ਦੇ ਰਹੇ ਵੀ ਸਾਈਨ ਨਹੀਂ ਕਰਨੇ ਮੈਂ।
ਕਿਸ ਚੀਜ਼ ਤਨਖਾਹ ਲੈ ਰਹੇ ਹੋ? ਕੋਈ ਨੌਕਰੀ ਸੇਵਾ ਮੁਕਤ ਹੋਏ ਹੋ ਜੀ?
ਨਹੀਂ ਨਹੀਂ, ਹਾਂ, ਮੈਂ ਮੈਂ ਜਿਹੜਾ ਪੰਜ ਸਾਲ ਪੂਰੇ ਕੀਤੇ ਆਪਣੇ ਪੰਚਾਇਤ ਦੇ ਸਰਪੰਚਾਂ
ਸਰਪੰਚਾਂ ਦੀ ਜਿਹੜੀ
ਸਰਪੰਚ ਜੀ, ਠੀਕ ਹੈ।
ਦੀ, ਉਹਦੇ ਬਾਰੇ ਮੈਂ ਜੋ ਤਨਖਾਹ ਆ ਉਹ ਵੀ ਉਹ ਸਾਡੇ ਫੰਡ ਫੰਡ 'ਚੋਂ ਗਏ ਉਹ ਆ, ਇੰਨੀ ਨਹੀਂ ਕੋਈ ਗੌਰਮੈਂਟ ਨੇ ਕੋਈ ਪੈਸਾ ਨਹੀਂ ਦਿੱਤਾ, ਉਹਦੇ ਵਿੱਚ ਵੀ ਇਨਕਾਰ ਕਰ ਰਹੇ ਆ।
ਅੱਛਾ ਜੀ। ਸਰਪੰਚ ਸ਼ਬਦ ਇੱਕ ਛੋਟਾ ਜਿਹਾ, ਪਰ ਉਹਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ ਬਹੁਤ ਵੱਡੀਆਂ ਨੇ। ਪੂਰੇ ਪਿੰਡ ਦੀ ਦੇਖ ਰੇਖ ਸਰਪੰਚ ਦੇ ਸਿਰ 'ਤੇ ਹੁੰਦੀ ਹੈ ਅਤੇ ਸਰਪੰਚ 'ਤੇ ਜੇ ਦੋਸ਼ ਲੱਗ ਜਾਣ ਚੋਰੀ ਦੇ, ਤੇ ਕਿੱਥੋਂ ਤੱਕ ਤੁਸੀਂ ਇਸ ਚੀਜ਼ ਨੂੰ ਅ, ਮਹਿਸੂਸ ਕਰਦੇ ਹੋ ਕਿ ਕਿੰਨੀ ਕੁ ਤੁਹਾਡੇ ਦਿਲ ਦੇ ਉੱਤੇ ਸੱਟ ਵੱਜੀ ਹੋਵੇਗੀ ਇਸ?
ਸਾਡੇ ਜੀ ਮੈਂ ਤਾਂ ਕਹਿੰਦਾ ਮੁੜ ਕੇ ਕੰਮ ਕਰਨਾ ਹੀ ਨਹੀਂ, ਸੋਸ਼ਲ ਕੰਮ ਨਹੀਂ ਕਰਨਾ ਮੈਂ ਪਿੰਡ ਦਾ, ਛੱਡ ਦੇਣਾ ਸਾਰਾ। ਜੋ ਕੁਛ ਮੈਂ ਕੀਤਾ ਉਹ ਵੀ ਮੈਂ ਬੰਨੇ ਲਾਇਆ, ਨਹੀਂ ਕਰਨਾ, ਜ਼ਰੂਰਤ ਨਹੀਂ ਕਰਨ ਦੀ। ਕਿਉਂ? ਜੇ ਤੁਹਾਨੂੰ ਉਹਦਾ ਸਿੱਟਾ ਨਹੀਂ ਮਿਲਦਾ, ਤੁਹਾਨੂੰ ਉਹਦਾ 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 ਫਲ ਨਹੀਂ ਮਿਲਦਾ, ਤੇ ਕਹਿ ਕੀ ਕਰ ਕੰਮ ਕਰਨ ਦਾ ਫਾਇਦਾ ਕੀ ਆ? ਔਰ ਤੁਸੀਂ ਆਪਣੇ ਬੱਚਿਆਂ ਤੋਂ ਵੀ ਦੁਖੀ ਹੁੰਦੇ ਆ।
ਜੀ।
ਉਹ ਜਿਹੜੇ ਮੈਨੂੰ ਬਾਰ ਬਾਰ ਕਹਿੰਦੇ ਸੀ ਨਾ ਬਣੀ, ਮੈਂ ਬਣ ਗਿਆ, ਲੇਕਿਨ ਫਿਰ ਵੀ ਹੁਣ ਉਹ ਪੁੱਛਦੇ ਵੀ ਤੂੰ ਕੀ ਕੀਤਾ ਬਈ?
ਬੱਚਿਆਂ ਦੇ ਮਨ ਦੇ ਵਿੱਚ ਇੱਕ ਰੋਸ਼ ਅ, ਜਾਗਿਆ ਕਿ ਜੇ ਇਹ ਵਿਕਾਸ ਕਾਰਜ ਕਰ ਰਹੇ ਨੇ ਤੇ ਇੱਕ ਦੋਸ਼ ਲੱਗ ਗਿਆ, ਤੇ ਉਹਦਾ ਬਾਰੇ ਵੀ ਉਹਨਾਂ ਦੇ ਮਨ ਦੇ ਵਿੱਚ ਗਿਲਾ ਹੈ।
ਬਿਲਕੁਲ ਬਿਲਕੁਲ, ਗਿਲਾ ਬਹੁਤ ਗਿਲਾ, ਬਹੁਤ ਗਿਲਾ, ਕਿਉਂਕਿ ਜਿਹੜੇ ਬੱਚੇ ਆ ਉਹ ਕਹਿੰਦੇ ਤੁਸੀਂ ਕਿ ਬੜੇ ਕਿਉਂ ਇਸ ਕੰਮ ਦੇ ਵਿੱਚ, ਕੀ ਜ਼ਰੂਰਤ ਆ? ਉਹਦਾ ਆਪਣਾ ਕੰਮ ਕਰੀ ਜਾਂਦੇ ਜਿਹੜਾ ਕਰਨਾ ਸੀ, ਆਪਣੇ ਕੋਲੋਂ ਕਰੀ ਜਾਂਦੇ। ਕੋਲੋਂ ਕਰਕੇ ਵੀ ਜੇ ਤੁਹਾਨੂੰ ਗੌਰਮੈਂਟ ਕਹੇ ਤੁਸੀਂ ਕੁਛ ਨਹੀਂ ਕੀਤਾ, ਅਕਾਊਂਟ ਇਹ ਲਿਖਦੇ ਆ, ਸੈਕਟਰੀ ਇਹਨਾਂ ਦਾ ਚੈੱਕ ਕਰਦਾ, ਸੈਕ ਉਹਦੇ ਬਗੈਰ ਚੈੱਕ ਵੀ ਨਹੀਂ ਲਿਖ ਸਕਦੇ, ਫਿਰ ਕਿੱਦਾਂ ਚੋਰੀ ਹੋ ਸਕਦੀ ਆ? ਜਦ ਤੁਸੀਂ ਔਨਲਾਈਨ ਹੀ ਸਭ ਕੁਛ ਕਰ ਦਿੱਤਾ, ਫਿਰ ਕਿੱਦਾਂ ਚੋਰੀ ਹੋਵੇ? ਕੀ ਇਹ ਸਰਪੰਚ ਚੋਰੀ ਕਰ ਸਕਦਾ? ਉਹਨੂੰ ਕੈਸ਼ ਦਿੱਤਾ, ਜਦ ਕੈਸ਼ ਸਾਡੇ ਕੋਲ ਆਉਂਦਾ ਨਹੀਂ, ਸਪਲਾਇਰ ਨੂੰ ਪੈਸੇ ਚਲ ਗਏ, ਜਿਹੜਾ ਜੇ ਤੋਂ ਠੇਕੇਦਾਰ ਤੋਂ ਕੰਮ ਲੈਣੇ ਉਹਨੂੰ ਪੈਸੇ ਚਲ ਗਏ, ਤੇ ਤੁਹਾਡੇ ਕੋਲ ਕੀ ਆਇਆ?
ਹਿਸਾਬ ਕਿਤਾਬ ਸਾਰਾ ਸੈਕਟਰੀ।
ਹਿਸਾਬ ਤਾਂ ਸਾਰਾ ਸੈਕਟਰੀ ਕੋਲ ਹੁੰਦਾ, ਸੈਕਟਰੀ ਨੇ ਪੁੱਛਦੇ ਨਹੀਂ, ਸੈਕਟਰੀ ਠੋਕੀ ਜਾਂਦਾ ਸਭ ਕੁਛ, ਉਹਦੇ ਅਕਾਊਂਟ ਚੈੱਕ ਕਰ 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 ਜੇ ਇਹ ਤਾਂ ਨਾ ਜਾਣਾ ਫਿਰ ਤਾਂ ਮੈਨੂੰ ਫੜ ਲਿਓ ਆਣ ਕੇ।
ਤੁਹਾਡੇ ਵੱਲੋਂ ਸਾਰਾ ਹਿਸਾਬ ਕਿਤਾਬ ਕਲੀਅਰ ਕਰਕੇ ਅ, ਰੱਖ ਦਿੱਤਾ ਗਿਆ, ਪਰ ਫਿਰ ਵੀ ਦੋਸ਼ ਲੱਗੇ ਆ।
ਦੇਖੋ ਜੀ, ਇਹਨਾਂ ਨੇ ਐਡੀਟਿੰਗ ਹੋ ਸਕੀ ਆ, ਉਦੋਂ ਐਡੀਟਰਾਂ ਨੇ ਕਿਹਾ ਵੀ ਤੁਹਾਡੇ 'ਚ ਨੁਕਸ ਵਾ ਅਕਾਊਂਟਾਂ ਦੇ ਵਿੱਚ, ਹੁਣ ਕਿਉਂ ਨਹੀਂ ਕਿਹਾ ਸਾਨੂੰ ਅਖੀਰ ਦੇ ਵਿੱਚ ਜਾਣ ਕੇ ਨੁਕਸ ਨਿਕਲਿਆ? ਅਕਾਊਂਟੈਂਟ ਇੱਥੋਂ ਤੇ ਆ, ਦਿੱਲੀ ਤੋਂ ਆਏ ਆ, ਸੈਂਟਰ ਤੋਂ ਆਏ ਆ, ਉਹਨੇ ਵੀ ਆਪੇ ਚੈੱਕ ਕੀਤਾ ਜਿੰਨੇ ਉਹਦੇ ਪੈਸੇ ਆਏ ਆ, ਉਹ ਸਾਰਾ ਕੁਝ ਠੀਕ ਕਰੇ, ਸਾਈਨ ਕਰਕੇ ਬਿਲਕੁਲ ਠੀਕ ਆ। ਫਿਰ ਤੁਸੀਂ ਕਿੱਦਾਂ ਉਹਦੇ ਵਿੱਚ ਚੋਰੀ ਉਹਦੇ ਵਿੱਚ ਚੋਰੀ ਦਾ ਇਲਜ਼ਾਮ ਲਾਉਂਦੇ ਆ ਲੋਕਾਂ 'ਤੇ?
ਪਿੰਡ ਦੇ ਵਿੱਚ ਜੇ ਸਟਰੀਟ ਲਾਈਟਾਂ ਦੀ ਗੱਲ ਕਰੀਏ ਜਾਂ ਹੈਲਥ ਵਿਵਸਥਾ ਦੀ ਗੱਲ ਕਰੀਏ, ਕਿੱਦਾਂ ਦੀ ਹੈਗਾ ਜੀ?
ਸਾਡੇ ਪਿੰਡ ਹੈ ਤਾਂ ਅੱਛਾ, ਜੇ ਕੰਮ ਤਾਂ ਬਹੁਤ ਕਰਨੇ ਵਾਲੇ ਆ, ਜੋ ਕਿ ਇਹਨੇ ਕੰਮ ਉਹ ਕਰਨੇ ਕਰਨੇ ਨਹੀਂ ਦੇਣੇ, ਇਹਨੇ ਆਪਣੀ ਮਰਜ਼ੀ ਨਾਲ ਕੰਮ ਕਰਨਾ ਜਿਹੜਾ ਇਹਨਾਂ ਇਹਨਾਂ ਨੂੰ ਇਹਨੂੰ ਸੂਟ ਕਰਦਾ। ਹੁਣ ਸਾਡੇ ਕਈ ਇੰਜੀਨੀਅਰ ਪ੍ਰੋਜੈਕਟ ਫੇਲ ਕਰ ਦਿੱਤੇ ਆ। ਇੱਕ ਸਾਡੀ ਆ ਪੁਲੀ ਪਾਸ ਹੋਈ ਹੋਈ ਸੀ ਰੇਲਵੇ ਲਾਈਨ ਦੀ, ਅਸੀਂ ਉਹਨਾਂ ਨੂੰ ਫੋਨ ਕੀਤਾ ਵੀ ਅਸੀਂ ਰਸਤਾ ਬੰਦ ਕਰਨਾ, ਉਹ ਕਹਿੰਦੇ ਕੋਈ ਫਿਕਰ ਕਰੋ, ਅਸੀਂ ਇੱਕ ਦੋ ਦਿਨ ਠਹਿਰ ਜਾਓ। ਉਹਨੇ ਸਾਡਾ ਪੁਲੀ ਦਾ ਕੰਮ ਬੰਦ ਕਰਾਤਾ। ਉਹ ਕਹਿੰਦੇ ਇਹ ਸਰਕਾਰ ਉਹ ਪਿਛਲੀ ਸਰਕਾਰ ਦੇ ਨਾਂ ਨਹੀਂ ਆਉਣਾ ਚਾਹੀਦਾ, ਸਾਡੇ ਦਾ ਆਉਣਾ ਚਾਹੀਦਾ।
ਅੱਛਾ ਜੀ।
ਪੁਲੀ ਦਾ ਕੰਮ ਬਿਲਕੁਲ ਠੱਪ ਕਰ ਦਿੱਤਾ।
ਰੇਲਵੇ ਲਾਈਨ ਦੀ।
ਉਹਦੇ ਅੱਠ ਨੌ ਲੱਖ ਜਿਹੜੇ ਜ- ਜਿੰਨਾ ਸਾਡੇ ਬਾਕੀ ਪੈਸੇ ਪਏ ਹੋਏ ਸੀ ਬਚੇ ਹੋਆ, ਉਹ ਸਾਰੇ ਉਹਦੇ ਚੱਕ ਕੇ ਲੈ ਗਏ ਆ। ਉਹਨੇ ਕੀ ਕੀਤਾ ਕੀ ਨਹੀਂ ਤਾਂ ਟੈਲੀਫੋਨ 'ਤੇ ਤਾਂ ਆਉਂਦਾ ਦੁਬਾਰਾ, ਇੰਨੇ ਇੰਨੇ ਪ- ਨਿਕਲ ਗਏ ਜੀ ਤੁਹਾਡੇ ਪੈਸੇ, ਇੰਨੇ ਤੁਹਾਡੇ ਪੈਸੇ ਨਿਕਲ ਗਏ, ਕਾਹਦੇ ਲਈ ਨਿਕਲ ਗਏ ਉਹ ਨਹੀਂ ਦੱਸਿਆ ਜਾਂਦਾ, ਕਿਹਨੇ ਕਢਾਏ ਇਹ ਨਹੀਂ ਦੱਸਿਆ ਜਾਂਦਾ। ਪੰਜ ਸਰਪੰਚ ਦੇ ਹੱਥ ਹੈ ਹੀ ਨਹੀਂ ਕੁਛ ਵੀ।
ਨਾ ਸਰਪੰਚ ਦੇ ਸਾਈਨ।
ਬੁੱਕਾਂ ਲੈ ਗਏ ਆਪਣੇ ਕੋਲ।
ਸੋ ਕਾਫੀ ਮਨ ਦੇ ਵਿੱਚ ਇੱਕ ਰੋਸ਼ ਹੈ ਸਰਪੰਚ ਸਾਹਿਬ ਦੇ। ਸਰਪੰਚ ਮਨਮੋਹਨ ਸਿੰਘ ਇੱਕ ਇਮਾਨਦਾਰੀ ਦੇ ਨਾਲ ਪਿੰਡ ਦੇ ਜੋ ਅਰਥ ਵਿਵਸਥਾ, ਜੋ ਪਿੰਡ ਦੇ ਵਿਕਾਸ ਨੂੰ ਲੈ ਕੇ ਕੰਮ ਕਰ ਰਹੇ ਸਨ, ਤੇ ਉਹਨਾਂ 'ਤੇ ਵੀ ਇੱਕ ਅ, ਦੋਸ਼ ਲੱਗ ਗਏ ਨੇ ਕਿ ਤੁਸੀਂ ਇਹ ਪੈਸੇ ਸਰਕਾਰ ਦੇ ਚੋਰੀ ਕੀਤੇ ਨੇ, ਪਰ ਜਦ ਕਿ ਇਹਨਾਂ ਵੱਲੋਂ ਸਾਰਾ ਰਿਕਾਰਡ ਜੋ ਹੈ ਜੋ ਅ, ਉਹ ਵਿਭਾਗ ਤੱਕ ਪਹੁੰਚਾਇਆ ਗਿਆ। ਤੇ ਸਾਡੇ ਨਾਲ ਮੌਜੂਦ ਨੇ ਪੰਚਾਇਤ ਮੈਂਬਰ ਵੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਇਸ ਸੰਬੰਧ ਦੇ ਵਿੱਚ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਅਸ਼ੋਕ ਕੁਮਾਰ ਨਾਂ ਆ ਜੀ।
ਅਸ਼ੋਕ ਕੁਮਾਰ ਜੀ, ਤੁਸੀਂ ਅ, ਮੈਂਬਰ ਪੰਚਾਇਤ ਹੋ ਪਿੰਡ ਦੇ।
ਹਾਂ, ਮੈਂਬਰ ਪੰਚਾਇਤ ਜੀ ਮੈਂ।
ਸਰਪੰਚ ਸਾਹਿਬ ਨੇ ਇੱਕ ਬੜੇ ਆਪਣੇ ਹਿਰਦੇ ਵਲੂੰਧਰੀ ਵਾਲੀ ਗੱਲ ਕਹੀ ਆ ਕਿ ਇੱਕ ਸਰਪੰਚ ਦਾ ਕੰਮ ਹੁੰਦਾ ਪਿੰਡ ਦਾ ਵਿਕਾਸ ਕਰਾਉਣਾ, ਪਿੰਡ ਦੇ ਲੋਕਾਂ ਦੀ ਸੁਣਵਾਈ ਕਰਨੀ ਤੇ ਇਨਸਾਫ ਕਰਨਾ।
ਹਾਂਜੀ ਹਾਂਜੀ।
ਤੇ ਉਹਨਾਂ 'ਤੇ ਵੀ ਦੋਸ਼ ਲੱਗ ਚੁੱਕੇ ਨੇ, ਜਦ ਕਿ ਦੇਖਿਆ ਜਾਵੇ ਤਾਂ ਕਾਫੀ ਉਮਰ ਹੋ ਚੁੱਕੀ ਹੈ ਉਹਨਾਂ ਦੀ। ਤੇ ਕੀ ਕਹਿਣਾ ਚਾਹੋਗੇ ਇਸ ਬਾਰੇ ਜੀ?
ਇਹ ਸਾਡੇ ਪਿੰਡ ਦੇ ਸਰਦਾਰ ਮਨਮੋਹਨ ਸਿੰਘ ਸਰਪੰਚ ਆ ਜੀ। ਇਹਨਾਂ ਨੇ ਗੁਰਦੁਆਰੇ ਦੇ ਪ੍ਰਧਾਨ ਵੀ ਲਾਈਫ ਟਾਈਮ ਦੇ ਬਣਾਏ ਗਏ ਆ ਔਰ ਇਹਨਾਂ ਨੂੰ ਕੋਆਪਰੇਟਿਵ ਸੁਸਾਇਟੀ 'ਚ ਵੀ ਪ੍ਰਧਾਨ ਬਣਾਇਆ ਗਿਆ ਸੀਗਾ। ਇਹਨਾਂ ਨੇ ਗੁਰਦੁਆਰਾ ਸਾਰਾ ਆਪਣੇ ਹੱਥੀਂ ਔਰ ਆਪਣੇ ਕੋਲੋਂ ਸਾਰੇ ਪੈਸੇ ਜਿੰਨਾ ਵੀ ਤਿੰਨ ਤਿੰਨ ਸਾਢੇ ਤਿੰਨ ਕਰੋੜ ਜਿੰਨਾ ਵੀ ਰੁਪਈਆ ਲੱਗਾ ਸਾਰਾ ਲਾਇਆ ਇਹਨਾਂ ਨੇ, ਜਾਂ ਕਿਤੋਂ ਇਹਨਾਂ ਨੇ ਰਿਸ਼ਤੇਦਾਰਾਂ ਤੋਂ ਲਿਆਂਦਾ ਜਾਂ ਆਪ ਲਿਆਂਦਾ, ਸਾਰਾ ਇਹਨਾਂ ਨੇ ਪਿੰਡ ਦੀ ਸ਼ਾਨ ਬਣਾਈ ਆ। ਹੁਣ ਇਹਨਾਂ 'ਤੇ ਇੱਕ ਕੇਸ ਤਾਂ ਹੈ ਚੱਲਦਾ, ਜਿਹੜਾ ਉਹ ਨਿਰਾਧਾਰ ਗਲਤ ਆ, ਉਹਦੇ ਵਿੱਚ ਸੱਚਾਈ ਬਿਲਕੁਲ ਵੀ ਨਹੀਂ।
ਦੇਖਿਆ ਜਾਵੇ ਤਾਂ ਇੱਕ ਪਾਸੇ ਕੋਈ ਆਦਮੀ ਇਮਾਨਦਾਰੀ ਨਾਲ ਕੰਮ ਕਰਦਾ, ਆਪਣੀ ਡਿਊਟੀ ਨਿਭਾਉਂਦਾ, ਤੇ ਉਸ 'ਤੇ ਜਦੋਂ ਦੋਸ਼ ਲੱਗਦਾ ਤੇ ਉਸਦੇ ਪਰਿਵਾਰ 'ਤੇ ਵੀ ਜਦੋਂ ਇੱਦਾਂ ਦੇ ਹਾਲਾਤ ਬਣ ਜਾਂਦੇ ਨੇ ਤੇ ਕੁਛ ਘਰ ਦੇ ਵਿੱਚ ਵੀ ਮਨ ਮੁਟਾਵ ਚੱਲ ਪੈਂਦਾ।
ਹਾਂਜੀ ਹਾਂਜੀ।
ਤੇ ਕਿਵੇਂ ਸੋਚਦੇ ਹੋ ਇਸ ਚੀਜ਼ ਨੂੰ ਜੀ?
ਦੇਖੋ ਜੀ, ਜੇ ਇਹਨਾਂ ਦੇ ਕੰਮਾਂ ਕਾਰਾਂ ਵੱਲ ਦੇਖਿਆ ਜਾਵੇ, ਇਸ ਪੰਚਾਇਤ ਦੇ ਵਿੱਚ ਜਿੰਨੀਆਂ ਵੀ ਅੱਜ ਤੱਕ ਪੰਚਾਇਤਾਂ ਬਣੀਆਂ, ਸਭ ਤੋਂ ਵੱਧ ਕੰਮ ਹੋਇਆ। ਜੇ ਤੁਹਾਨੂੰ ਅਸੀਂ ਇਹਨਾਂ ਦਾ ਕੰਮ ਤੁਹਾਨੂੰ ਦਿਖਾਉਣਾ ਸ਼ੁਰੂ ਕਰ ਦਈਏ, ਤਕਰੀਬਨ ਅੱਧੀ ਪੌਣੀ ਦਿਹਾੜੀ ਤੁਹਾਨੂੰ ਕੰਮ ਹੀ ਦਿਖਾਉਣ 'ਤੇ ਬਤੀਤ ਹੋ ਜਾਊਗਾ।
ਇਹੋ ਜਿਹੇ ਬੰਦੇ 'ਤੇ ਵੀ ਗਲਤ ਜੇ ਦੋਸ਼ ਲੱਗਣ ਤਾਂ ਮੈਂ ਤਾਂ ਇਹੀ ਸਮਝਦਾ ਵੀ ਬਿਲਕੁਲ ਗਲਤ ਆ।
ਜੇ ਉਪਲਬਧੀਆਂ ਦੀ ਗੱਲ ਕਰੀਏ ਤਾਂ ਪਿੰਡ ਵਿੱਚ ਕਿਸ ਤਰ੍ਹਾਂ ਦੇ ਵਿਕਾਸ ਕਾਰਜ ਹੋ ਚੁੱਕੇ ਨੇ ਇਹਨਾਂ ਦੀ ਹਾਜ਼ਰੀ ਦੇ ਵਿੱਚ?
ਦੇਖੋ ਜੀ, ਸਭ ਤੋਂ ਪਹਿਲਾਂ ਆਹ ਜਿਹੜੀ ਪਿੰਡ ਦੀ ਬਾਹਰਲੀ ਫਿਰਨੀ ਆ, ਇਹਦਾ ਇੰਨਾ ਕੁ ਮੰਦਾ ਹਾਲ ਸੀਗਾ, ਉਹ ਪੁਲੀਆਂ ਜਿਹੜੀਆਂ ਇੰਨੀਆਂ ਖਰਾਬ ਹੋ ਚੁੱਕੀਆਂ ਸਨ, ਜਿਹੜੀਆਂ ਗੱਡੀਆਂ ਲੰਘਦੀਆਂ ਸੀ, ਕਾਰਾਂ ਲੰਘਦੀਆਂ ਸੀ, ਉਹਨਾਂ ਦੇ ਸ਼ੌਕਰ ਕਮਾਨੀਆਂ ਟੁੱਟ ਜਾਂਦੀਆਂ ਸੀਗੀਆਂ। ਉਹ ਜਿਸਲੇ ਇਹ ਮਨਮੋਹਨ ਸਿੰਘ ਹੁਣੀ ਸਰਪੰਚ ਬਣੇ, ਸਭ ਤੋਂ ਪਹਿਲਾਂ ਇਹਨਾਂ ਨੇ ਉਹ ਕੰਮ ਕਰਾਇਆ। ਫਿਰ ਪਿੰਡ ਦੀ ਗਲੀ ਕੋਈ ਵੀ ਨਹੀਂ ਛੱਡੀ, ਤੁਸੀਂ ਕੋਈ ਵੀ ਪਿੰਡ ਦੀ ਗਲੀ 'ਚ ਘੁੰਮ ਕੇ ਦੇਖ ਲਓ, ਸਾਰੀਆਂ ਉਹਨੂੰ ਦੁਬਾਰਾ ਬਣਾਇਆ, ਪਟਾ ਕੇ ਕੋਈ ਠਿੱਬਲ ਠੇੜਾ ਨਹੀਂ ਰਹਿਣ ਦਿੱਤਾ। ਬਲੋਕ ਨਵੇਂ ਵੀ ਬਹੁਤ ਆਏ ਆ, ਪਰ ਜਿਹੜੇ ਪੁਰਾਣੇ ਬਲੋਕ ਸੀ ਉਹ ਵੀ ਬੇਕਾਰ ਨਹੀਂ ਕੀਤੇ, ਸਿੱਟੇ ਨਹੀਂ। ਉਹ ਜਿਹੜੇ ਬਲੋਕ ਸੀ ਦੁਬਾਰਾ ਜਿੱਥੇ ਠੀਕ ਸੀਗੇ ਉੱਥੇ ਉਹ ਦੁਬਾਰਾ ਲਵਾਏ ਗਏ ਆ।
ਕਾਫੀ ਸੇਫਟੀ ਨਾਲ ਕੰਮ ਕੀਤਾ ਕਿ ਜਿਹੜਾ ਅ, ਨੁਕਸਾਨ ਵੀ ਹੁਣ ਤੋਂ ਬਚਾਅ ਕੀਤਾ ਗਿਆ ਜੀ ਕੰਮ।
ਹਾਂਜੀ ਹਾਂਜੀ ਹਾਂ, ਇੱਕ ਫਿਰ ਦੋਏ ਸ਼ਮਸ਼ਾਨ ਘਾਟਾਂ ਦੀਆਂ ਸੜਕਾਂ ਦੁਬਾਰਾ ਬਣਾਈਆਂ ਗਈਆਂ ਨਵੀਆਂ। ਪਿੰਡ ਦੀ ਫਿਰਨੀ ਜਿਹੜੀ ਹੈ ਦੁਬਾਰਾ ਬਣਾਈ ਗਈ ਹੈ, ਛੱਬੀ ਸਾਲ ਬਾਅਦ ਪਿੰਡ ਦੀ ਫਿਰਨੀ ਜਿਹੜੀ ਆ ਪੱਕੀ ਬਣਾਈ ਗਈ ਆ। ਔਰ ਜਿਹੜੇ ਸ਼ਮਸ਼ਾਨ ਘਾਟ ਦੀਆਂ ਸੜਕਾਂ ਉਹ ਵੀ ਤਕਰੀਬਨ ਇੰਨਾ ਕੁ ਚਿਰ ਹੋ ਚੁੱਕਾ ਸੀ ਵੀ ਉਹਨਾਂ ਸੜਕਾਂ ਨਹੀਂ ਸੀ ਬਣੀਆਂ। ਇੱਕ ਉਹਦੇ ਮੂਹਰੇ ਲੋਟੀਏ ਦੇ ਮੂਹਰੇ ਇੱਕ ਸੜਕ ਬਣਾਈ ਗਈ ਆ, ਉਹ ਬਿਲਕੁਲ ਫਰੈਸ਼ ਬਣਾਈ ਗਈ ਆ। ਮੰਡੀ, ਦਾਣਾ ਮੰਡੀ ਆ ਸਾਡੇ ਜੀ, ਉਹ ਜਿਹੜੀ ਤਕਰੀਬਨ ਗੇੜੇ ਤਾਂ ਸਾਡੇ ਬਹੁਤ ਲੱਗੇ, ਉਹ ਵੀ ਅਸੀਂ ਮਿਲ ਮਿਲਾ ਕੇ ਅਫਸਰਾਂ ਨਾਲ ਹੱਥ ਹੁੱਥ ਜੋੜ ਕੇ ਅਸੀਂ ਉਹ ਉਹ ਵੀ ਮਤਲਬ ਸਾਰੀ ਸੀਮਟਡ ਕਰਾਈ, ਸੜਕਾਂ ਨਵੀਆਂ ਬਣਾਈਆਂ। ਅਤੇ ਉਪਲਬਧੀਆਂ ਵੱਲੋਂ ਕੋਈ ਕਸਰ ਨਹੀਂ ਹੈ। ਇਹ ਉਪਲਬਧੀਆਂ ਨੂੰ ਨਹੀਂ ਦੇਖਿਆ ਗਿਆ ਕਿ ਮਤਲਬ ਇਹਨਾਂ ਨੇ ਆਹ ਉਪਲਬਧੀਆਂ ਕੀਤੀਆਂ, ਲੇਕਿਨ ਮਾੜੇ ਕੰਮਾਂ ਦਾ ਜ਼ਰੂਰ ਇਹਨਾਂ ਨੇ ਕਹਿ ਕਹਿੰਦੇ ਕਹਿਣ ਲੱਗ ਪਏ ਕਿ ਜੀ ਆਹ ਮਾੜਾ ਕੀਤਾ, ਆਹ ਮਾੜਾ ਕੀਤਾ। ਹੁਣ ਉਹ ਜਿਹੜੀ ਆ ਮੰਡੀ ਵਾਲੀ ਸੜਕ ਟੁੱਟ ਗਈ ਆ, ਉਹ ਅਸੀਂ ਤਾਂ ਬਣਵਾ ਤੀ, ਸਾਡੀ ਹੁਣ ਪੰਚਾਇਤ ਜਿਹੜੀ ਭੰਗ ਹੋ ਗਈ ਆ। ਹੁਣ ਹੁਣ ਉਹ ਉਹ ਸੜਕ ਟੁੱਟੀ, ਕੋਈ ਉਹਦੇ ਵੱਲ ਗੌਰ ਨਹੀਂ ਕਰ ਰਿਹਾ ਵੀ ਮਤਲਬ ਮੰਡੀ ਦੀ ਸੜਕ ਨੂੰ ਅਸੀਂ ਕਹਿ ਕੇ ਬਣਵਾ ਦਈਏ।
ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦੇ ਹੋਰ ਵਿਕਾਸ ਕਾਰਜ ਦੇਖਦੇ ਹੋ ਜਿਹੜੇ ਪਿੰਡ ਵਾਸੀਆਂ ਨੂੰ ਲੋੜ ਹੈ ਕੰਮਾਂ ਦੀ?
ਦੇਖੋ ਜੀ, ਪਿੰਡ ਦੇ ਵਿੱਚ ਕੰਮ ਤਾਂ ਅਜੇ ਬਹੁਤ ਹੋਣ ਵਾਲੇ ਆ ਜਿਹੜੇ ਕਿ ਠੱਪ ਹੋ ਚੁੱਕੇ ਆ, ਕਿਉਂਕਿ ਪੰਚਾਇਤ ਦੇ ਕੋਲ ਪਾਵਰ ਨਹੀਂ ਰਹੀ। ਪੰਚਾਇਤ ਦਾ ਜਿਹੜਾ ਰੁਪਈਆ ਸੀ, ਪੈਸੇ ਸੀ, ਉਹ ਵੀ ਉਹ ਕਢਵਾ ਕੇ ਲੈ ਗਏ ਆ। ਸਾਨੂੰ ਨਹੀਂ ਪਤਾ ਵੀ ਉਹ ਕਿਤੇ ਖਰਚ ਕੀਤੇ ਗਏ ਆ ਜਾਂ ਨਹੀਂ ਕੀਤੇ ਗਏ, ਕਿੱਥੇ ਲੈ ਗਏ, ਕਿੱਥੇ ਨਹੀਂ ਲੈ ਗਏ। ਸਾਨੂੰ ਤਾਂ ਇੰਨਾ ਕੁ ਇਹਨਾਂ ਦੇ ਸਰਪੰਚ ਸਾਹਿਬ ਨੂੰ ਮੈਸੇਜ ਆਇਆ ਵੀ ਤੁਹਾਡੇ ਇੰਨੇ ਪੈਸੇ ਕਢਾ ਲਏ ਗਏ ਆ।
ਅੱਛਾ ਜੀ, ਤੇ ਇਹਨਾਂ ਦੇ ਸਾਈਨ ਨਹੀਂ ਹੋਏ ਉਹਦੇ 'ਚ?
ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦੇ ਸਾਈਨ ਨਹੀਂ ਹੋਏ।
ਭੰਗਣ ਤੋਂ ਬਾਅਦ ਹੋਇਆ ਸਾਈਨ ਹੋਣੇ ਸੀ।
ਚਾਹੀਦਾ ਭੰਗ ਹੋਣ ਤੋਂ ਬਾਅਦ।
ਪੰਚਾਇਤਾਂ ਭੰਗ ਹੋ ਚੁੱਕੀਆਂ ਸੀ ਨਾ ਜੀ, ਉਸ ਤੋਂ ਬਾਅਦ ਸਾਈਨ ਜਿਹੜੇ ਇਹਨਾਂ ਦੇ ਨਹੀਂ ਸੀ ਹੋਣੇ।
ਹਾਂਜੀ, ਨਹੀਂ ਸੀ ਹੋਣੀ। ਠੀਕ। ਕੋਈ ਅਪੀਲ ਕਰਨੀ ਚਾਹੋਗੇ ਪਿੰਡ ਵਾਸੀਆਂ ਨੂੰ?
ਦੇਖੋ ਜੀ, ਪਿੰਡ ਵਾਸੀ ਤਾਂ ਬਹੁਤ ਸਿਆਣੇ ਆ, ਸਾਡੇ ਤੋਂ ਬਹੁਤ ਵਧੀਆ ਆ। ਅਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ, ਸਮਝਦਾਰ ਹੈ, ਖੁਦ ਸਮਝਦਾਰ ਹੈ ਸਾਰੇ।
ਇਹ ਗੁਰਦੁਆਰਾ ਸਾਹਿਬ ਦੇਖਿਆ ਕਾਫੀ ਵੱਡਾ ਬਣਿਆ ਹੋਇਆ, ਅਤੇ ਕੀ ਉਹਦਾ ਪਿਛੋਕੜ ਹੈ ਜਾਂ ਇਤਿਹਾਸ, ਜਾਂ ਕਿਵੇਂ ਉਹਨੂੰ ਇੱਕ ਐਡਾ ਵੱਡਾ ਗੁਰੂ ਸ਼ਾਇਦ ਹੀ ਕਿਸੇ ਪਿੰਡ ਦੇ ਵਿੱਚ ਦੇਖਣ ਨੂੰ ਮਿਲੇ?
ਹਾਂਜੀ ਹਾਂਜੀ। ਇਹ ਜਿਹੜਾ ਸਾਡਾ ਗੁਰਦੁਆਰਾ ਪਹਿਲਾਂ ਪਿੰਡ ਦੇ ਵਿੱਚ ਹੁੰਦਾ ਸੀ, ਛੋਟਾ ਹੁੰਦਾ ਸੀਗਾ, ਅਤੇ ਇਹ ਫਿਰ ਉੱਥੇ ਸਾਡੇ ਸਮਾਧਾਂ ਹੁੰਦੀਆਂ ਸੀਗੀਆਂ ਸ਼ਹੀਦਾਂ ਸਿੰਘਾਂ ਦੀਆਂ। ਇਹਨਾਂ ਨੇ, ਸਾਡੇ ਪ੍ਰਧਾਨ ਸਾਹਿਬ ਨੇ, ਸਰਪੰਚ ਸਾਹਿਬ ਨੇ, ਐਮ ਡੀ ਗੁਰਦੇਵ ਸਿੰਘ ਜਿਹਨੇ ਕੋਆਪਰੇਟਿਵ ਬੈਂਕ ਦੇ ਐਮ ਡੀ ਹੁੰਦੇ ਸੀਗੇ, ਜਿਨ੍ਹਾਂ ਦੀ ਹੁਣ ਡੈਥ ਹੋ ਚੁੱਕੀ ਆ, ਇਹਨਾਂ ਦੋਵਾਂ ਨੇ ਫਿਰ ਉੱਥੇ ਗੁਰਦੁਆਰਾ ਜਿਹੜਾ ਬਹੁਤ ਵੱਡਾ ਬਣਵਾਇਆ, ਜਿਹਦੇ ਵਿੱਚ ਸਰਪੰਚ ਸਾਹਿਬ ਦਾ ਹੰਡਰਡ ਪਰਸੈਂਟ ਯੋਗਦਾਨ ਆ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ? ਅੱਜ G B C update channel 'ਤੇ ਰੂਬਰੂ ਹੋਏ ਹੋ, ਦਰਸ਼ਕਾਂ ਦੇ ਰੂਬਰੂ ਹੋਏ ਹੋ, ਪ੍ਰਸ਼ਾਸਨ ਵੀ ਤੁਹਾਨੂੰ ਦੇਖ ਰਿਹਾ, ਸਮਾਜ ਵੀ ਤੁਹਾਨੂੰ ਦੇਖ ਰਿਹਾ, ਅਤੇ ਤੁਸੀਂ ਜਿਹੋ ਜਿਹੀਆਂ ਭਾਵੁਕ ਗੱਲਾਂ ਕੀਤੀਆਂ ਨੇ, ਕੋਈ ਅਪੀਲ ਕਰਨਾ ਚਾਹੋਗੇ ਜੀ?
ਮੈਂ ਤਾਂ ਇਹ ਕਹਿੰਦਾ ਵੀ ਇਹ ਜਿਹੜੇ ਕੰਮ ਕੀਤੇ ਆ ਨਾ, ਇਹ ਜ਼ੀਰੋ ਦੇ ਬਰਾਬਰ ਹੋ ਗਏ ਸਾਰੇ। ਅਸੀਂ ਸ- ਸ਼ਮਸ਼ਾਨ ਭੂਮੀ ਚੱਕ ਕੇ ਗੁਰਦੁਆਰੇ ਦੇ ਕੋਲੋਂ ਬਾਹਰ ਲੈ ਕੇ ਗਏ ਹਾਂ। ਸਾਡਾ ਆਪਣਾ ਖੁਦ ਦਾ ਖਰਚਾ ਹੈ, ਪਿੰਡ ਨੇ ਕੋਈ ਪੈਸਾ ਨਹੀਂ ਦਿੱਤਾ ਉਹਨੂੰ, ਗੌਰਮੈਂਟ ਨੇ ਕੋਈ ਪੈਸਾ ਨਹੀਂ ਦਿੱਤਾ। ਸਾਡਾ ਹਾਈ ਸਕੂਲ ਚੱਲਦਾ ਉਸ ਪਿੰਡ ਦੇ ਸਿਰ 'ਤੇ ਚੱਲਦਾ। ਗੌਰਮੈਂਟ ਦਾ ਸਕੂਲ ਬਣ ਗਿਆ ਉਹ, ਲੇਕਿਨ ਬਿਲਡਿੰਗ ਦੇ ਜਿੰਨੇ ਪੈਸੇ ਆ ਉਹ ਵੀ ਸਾਰੇ ਪਿੰਡ ਵੱਲੋਂ ਖਰਚ ਕੀਤੇ ਵਾ ਔਰ ਬਾਹਰੋਂ ਲਿਆ ਕੇ ਪੈਸੇ ਖਰਚੇ। ਹੁਣ ਪੰਜਾਂ ਲੋੜ ਰੂਮਾਂ ਦੀ ਫੇਰ ਲੋੜ ਆ, ਕੋਈ ਅੱਗੇ ਨਹੀਂ ਆ ਰਿਹਾ। ਉਹ ਹਰੇਕ ਰਿਕੁਐਸਟ ਕਰਦੇ ਆ ਵੀ ਸਾਇੰਸ ਇਹਨੂੰ ਕਾਲਜ ਬਣਾਉਣਾ ਅਤੇ ਇੱਥੇ ਕਮਰੇ ਬਣਾਓ, ਅਤੇ ਜਿਹੜੇ ਕੰਮ ਕਰਨੇ ਆ ਉਹ ਬਸ ਇਹੋ ਹੀ ਆ ਵੀ ਉਹਨੇ ਨਹੀਂ ਜੀ ਕੀਤਾ, ਉਹਨੇ ਨਹੀਂ ਕੀਤਾ, ਉਹ ਹੀ ਕਹੀ ਜਾਂਦੇ। ਹੋਰ ਇਹਨਾਂ ਨੂੰ ਨਾ ਇਹਦੇ ਕੁਛ ਹੋਰ ਮੋਰ ਕਰ ਸਕਦੇ ਆ, ਨਾ ਹੀ ਨਹੀਂ ਕੀਤਾ ਜੀ। ਔਰ ਜਦ ਗੌਰਮੈਂਟ ਜ਼ਰਾ ਅਟਕਾ ਗੌਰਮੈਂਟ ਦਾ ਇਹਨਾਂ ਸਾਰੇ ਗੱਲਾਂ ਦੇ ਵਿੱਚ। ਹੁਣ ਮੈਂ ਤਾਂ ਕਹਾਂ ਇੱਕ ਇੱਕ ਪੈਸੇ ਦਾ ਇੱਕ ਪੈਸੇ ਦਾ ਕੰਮ ਨਹੀਂ ਪਿੰਡ 'ਚ ਕਰਨ ਨੂੰ ਤਿਆਰ। ਜੇ ਤੁਹਾਡੀ ਤੁਹਾਡੀ ਇਹਨਾਂ ਕੰਮ ਕਰਨ ਦੀ ਕਦਰ ਹੀ ਨਹੀਂ ਹੈ ਨਹੀਂ, ਫਿਰ ਫਾਇਦਾ ਕੀ ਕਰਨ ਦਾ ਕੰਮ? ਔਰ ਇਹ ਮੈਂ ਵੀ ਕਹਿੰਦਾ ਇਹ ਲੋਕਾਂ ਦਾ ਵੀ ਕਸੂਰ ਵਾ, ਪਿੰਡ ਵਾਲਿਆਂ ਦਾ ਕਸੂਰ ਵਾ। ਪਿੰਡ ਵਾਲਿਆਂ ਨੂੰ ਮੂਹਰੇ ਹੋ ਕੇ ਕਹਿਣਾ ਚਾਹੀਦਾ ਵੀ ਨਹੀਂ ਵੀ ਇਹ ਗੱਲ ਗਲਤ। ਅਸੀਂ ਅੰਬ ਪੱਟੇ ਸੀ ਗੁਰਦੁਆਰੇ ਦੇ ਯਾਰਡ ਦੇ ਵਿੱਚੋਂ, ਔਰ ਸਾਨੂੰ ਸੀ ਪਤਾ ਵੀ ਇਹੋ ਰਿਸਟ੍ਰਿਕਟਡ ਏਰੀਆ ਆ, ਅੰਬ ਨਹੀਂ ਕੱਟਣੇ ਚਾਹੀਦੇ, ਡੀ ਸੀ ਦਾ ਔਡਰ ਸੀਗਾ। ਉਹ 'ਚੋਂ ਅਸੀਂ ਮਸੀਂ ਕੈਦ ਹੋਣ 'ਚ ਛੁੱਟੇ ਹਾਂ। ਗੁਰਦੁਆਰੇ ਯਾਰਡ 'ਚੋਂ ਵੱਢੇ ਆ ਔਰ ਬਿਲਡਿੰਗ ਦਾ ਨੁਕਸਾਨ ਹੁੰਦਾ ਸੀ। ਹਰੇਕ ਬਿਲਡਿੰਗ ਦਾ ਸਾਨੂੰ ਛੱਤ ਬਦਲਣੀ ਪੈਂਦੀ, ਜਿਹੜੇ ਹਵਾ ਨਾਲ ਉਹ ਹਿਲਦੇ ਸੀ ਅੰਬ, ਤੇ ਉਹਨਾਂ 'ਤੇ ਅੰਬ ਨਹੀਂ ਲੱਗਦੇ ਸੀ। ਅਸੀਂ ਪੰਜ ਹੋਰ ਲਾਤੇ ਅੰਬ ਉਹਨਾਂ। ਹੁਣ ਹਮੇਸ਼ਾ ਅਸੀਂ ਤੋੜ ਕੇ ਪਹਿਲ ਪਾ ਕੇ ਤਾਂ ਲੋਕਾਂ ਨੂੰ ਪ੍ਰਸ਼ਾਦ ਦੇ ਪ੍ਰਸ਼ਾਦ ਵੰਡਦੇ ਹਾਂ, ਲੇਕਿਨ ਉਹਦੇ ਵਿੱਚ ਝਾੜਾ ਹੁੰਦਾ ਸੀ, ਉਹ ਅਸੀਂ ਉਹ ਤੋੜਦੇ, ਉਹਦੇ ਵਿੱਚ ਵੀ ਸਾਨੂੰ ਇਹ ਨਹੀਂ ਇਹ ਕਿ ਵੀ ਇਹਨੂੰ ਜੇਲ੍ਹ ਕਰਾ ਦਿਓ। ਸਰ ਭਾਵੇਂ ਪੰਜ ਮਿੰਟ ਲਈ ਕਹਿੰਦੇ ਅੰਦਰ ਲੈ ਜਾਓ, ਜੇਲ੍ਹ 'ਚ ਲੈ ਜਾਓ ਸਰਪੰਚ ਨੂੰ, ਇਹ ਪ੍ਰਧਾਨ ਨੂੰ। ਹੁਣ ਸਰਪੰਚ ਹੀ ਦੇ ਤਾਂ ਸਰਪੰਚ ਦੇ ਵੀ ਹੋਏ ਆ ਵੀ ਇਹਨੂੰ ਪਹਿਲੇ ਅੰਦਰ ਕਰ ਦਿਓ, ਬਾਕੀ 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 ਮਾਮਲੇ ਫੇਰ ਦੇਖਾਂਗੇ।
ਸੋ ਇਹ ਜਿਹੜੀਆਂ ਗੱਲਾਂ ਆ ਸਾਰੀਆਂ, ਜਿਹੜੇ ਐਨ ਆਰ I ਵੀਰ ਆਣ ਕੇ ਕੰਮ ਵੀ ਕਰਦੇ ਆ, ਉਹ ਵੀ ਜ਼ੀਰੋ ਦੇ ਬਰਾਬਰ ਵਾ ਸਾਰਾ, ਕਿਉਂਕਿ ਕਦਰ ਹੀ ਹੈ ਨਹੀਂ ਕੰਮ ਦੀ। ਤੁਸੀਂ ਆਪਣੀ ਜ਼ਿੰਦਗੀ ਲਾ ਦੇਣੇ ਇਹ ਕੰਮ ਕਰਨ ਨੂੰ, ਅਗਰ ਉਹਦੀ ਕੋਈ ਕਦਰ ਹੀ ਨਹੀਂ ਕਰਦਾ ਤਾਂ ਉਹ ਕਰ- ਕਰਨ ਦਾ ਫਾਇਦਾ ਕੀ ਆ? ਸ਼ਮਸ਼ਾਨ ਤੇ ਕਿਸੇ ਪਿੰਡ ਦਾ ਕੋਈ ਪੈਸਾ ਨਹੀਂ ਲੱਗਾ, ਉਹ ਸਾਰੀ ਅਸੀਂ ਗੁਰਦੁਆਰੇ ਵੱਲੋਂ ਬ- ਬਾਹਰੋਂ ਪੈਸੇ ਲਿਆ ਲਿਆ ਕੇ ਬਣਾਈਆਂ, ਗੁਰਦੁਆਰਾ ਸਾਰਾ ਬਣਾਇਆ। ਪਹਿਲੇ ਪਹਿਲੇ ਵੀ ਗਲੀਆਂ ਬਣਾ ਕੇ ਗੁਰਦੁਆਰੇ ਦੇ ਪੈਸੇ, ਜਦੋਂ ਅ, ਅਸੀਂ ਕਮੇਟੀ ਦੇ ਵਿੱਚ ਨਹੀਂ ਸੀਗੇ, ਅ, ਪੰਚਾਇਤ ਦੇ ਵਿੱਚ ਨਹੀਂ ਸੀਗੇ, ਉਦੋਂ ਵੀ ਬਣਾਈਆਂ ਸੀ ਅਸੀਂ, ਕਿਉਂਕਿ ਜਿਹੜੇ ਸਵੇਰੇ ਪ੍ਰਭਾਤ ਫੇਰੀ ਤੇ ਜਾਂਦੇ, ਬੁੜੀਆਂ ਉੱਖੜ ਉੱਖੜ ਡਿੱਗਦੀਆਂ ਹੁੰਦੀਆਂ ਸੀ, ਅਸੀਂ ਖੁਦ ਹੋ ਕੇ ਖੜ੍ਹੇ ਹੋ ਕੇ ਉਹ ਸਾਰਾ ਕੰਮ ਕਰਵਾਇਆ ਸੀ।
ਸੋ ਦੋਸਤੋ, ਸਰਪੰਚ ਮਨਮੋਹਨ ਸਿੰਘ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜੇ ਉਹਨਾਂ ਤੇ ਦੋਸ਼ ਲੱਗੇ ਨੇ, ਉਹਨਾਂ ਦੀ ਨਿਆਂਇਕ ਜਾਂਚ ਕਰਕੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਹੋਰ ਹੀ ਸਰਪੰਚੀ ਕਰਦਾ ਤੇ ਉਸ ਤੇ ਵੀ ਜੇ ਦੋਸ਼ ਲੱਗਦੇ ਨੇ ਤੇ ਉਹਨਾਂ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਕੰਮਾਂ ਕਾਰਾਂ ਦੀ ਜਿਹੜੀ ਇਹਨਾਂ ਵਿਕਾਸ ਕਾਰਜ ਕੀਤੇ ਨੇ, ਉਹ ਸਾਫ਼ ਮਨ ਦੇ ਨਾਲ ਇਹਨਾਂ ਵੱਲੋਂ ਕਿਹਾ ਕੀਤੇ ਨੇ। ਐਨ ਆਰ ਆਈ ਭਰਾਵਾਂ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਗਿਆ, ਪਰ ਹੁਣ ਹਾਲਾਤ ਕੁਛ ਇੱਦਾਂ ਦੇ ਬਣ ਗਏ ਨੇ ਕਿ ਇਹਨਾਂ ਵੱਲੋਂ ਵਿਕਾਸ ਕਾਰਜਾਂ ਦੀ ਗੱਲ ਤਾਂ ਦੂਰ, ਸਰਪੰਚੀ ਤੋਂ ਵੀ ਤੌਬਾ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਪੰਚੀ ਨਹੀਂ ਕਰਨਗੇ। G B C update ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state of the art campus and world class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.